ਭਲਵਾਨ ਜੀ, ਜਦੋਂ ਰਿਟਾਇਰਮੈਂਟ ਲੈ ਲਓਗੇ, ਫਿਰ ਕਿੱਦਾਂ ਅਕੈਡਮੀ ਚਲਾਉਣੀ ਗਾਂਹ ਕਿ ਹੋਰ ਵੀ ਕੁਛ ਘੋੜਿਆਂ ਘਾੜਿਆਂ ਦਾ ਸ਼ੌਂਕ ਵੀ ਜਾਰੀ ਕਰਨਾ?
ਰਿਟਾਇਰਮੈਂਟ ਤੇ?
ਹਾਂਜੀ।
ਰਿਟਾਇਰਮੈਂਟ ਤੇ ਮੇਰੀ ਸੋਚ ਤੇ ਬੜੀ ਵਧੀਆ, ਬਾਬਾ ਮਿਹਰ ਕਰੇ, ਮੈਨੂੰ ਕੋਈ ਸਪੋਰਟ ਕਰੇ ਨਾ ਵਧੀਆ, ਜਿਸ ਤਰ੍ਹਾਂ ਕੋਈ ਵਧੀਆ ਤੌਰ ਤੇ ਮੈਂ ਪੂਰੀ ਵਧੀਆ ਅਕੈਡਮੀ, ਕਿਉਂਕਿ ਗਾਂਹ ਜੇ ਸਰਕਾਰ ਸਪੋਰਟ ਦੇ ਵਿੱਚ ਇਨਵੋਲਵ ਹੋਵਾਂਗੇ, ਤੇ ਉਹਦੇ ਨਾਲ ਕੋਈ MLA ਦੇ ਨਾਲ ਗੱਲ ਕਰਕੇ ਜਾਂ ਕਿਸੇ ਨਾਲ, ਹਨਾ, ਆਪਣੇ ਜ਼ਿਲ੍ਹੇ ਦੇ ਨਾਲ, ਤੇ ਪੂਰੀ ਰਿਹਾਇਸ਼ ਵੀ ਬਣਾਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਕਿ ਜਿਸ ਤਰ੍ਹਾਂ ਉੱਥੇ ਫਿਰ ਬੱਚੇ ਇਦਾਂ ਦੇ ਰੱਖਾਂਗੇ, ਜਿਸ ਤਰ੍ਹਾਂ ਅਕੈਡਮੀ ਰਜਿਸਟਰ ਹੋਊਗੀ, ਸਰਕਾਰ ਦੇ ਅੰਡਰ ਨਹੀਂ ਰਜਿਸਟਰ ਹੋ ਜਾਂਦੀ?
ਹਾਂਜੀ।
ਉਹ ਫਿਰ ਜਿਸ ਤਰ੍ਹਾਂ ਪਲੇਅਰਾਂ ਨੂੰ ਪਰਚੀ ਲੱਗਿਆ ਕਰੂਗੀ, ਉਹਦੇ ਚ ਪਲੇਅਰ ਫਿਰ ਪ੍ਰੋਪਰ ਉਨੇ ਪਲੇਅਰ ਰੱਖੇ ਜਾਣਗੇ ਜਿਨ੍ਹਾਂ ਨੂੰ ਡਾਈਟ ਦਿੱਤੀ ਜਾਊਗੀ।
ਹਾਂਜੀ।
ਉਹ ਪ੍ਰੋਪਰ ਪਲੇਅਰ ਉਨੇ ਫਿਰ ਉਹਨਾਂ ਵਾਸਤੇ ਕਮਰੇ ਬਣਾਏ ਜਾਣਗੇ। ਮੇਰੀ ਸੋਚ ਤਾਂ ਇਦਾਂ ਦੀ ਹੈ ਤੇ ਬਣਾਊਂਗਾ ਵੀ, ਬਾਬਾ ਮਿਹਰ ਕਰੇ ਸੱਚੇ ਪਾਤਸ਼ਾਹ, ਬਾਬਾ ਬਿਧੀ ਚੰਦ। ਸੋਚ ਤੇ ਮੇਰੀ ਬੜੀ ਲੰਮੀ ਹੈ।